ਇਹ ਵੀ ਵੀਰੋ ਆਪਣਾ ਲੈਂਟਰ ਕੱਲ੍ਹ ਸ਼ਟਰਿੰਗ ਲੈ ਕੇ ਆਏ। ਦੇਖੋ ਬਾਈ, ਪਾਣੀ ਕਿੰਨਾ ਕਰਤਾ। ਪਾਣੀ, ਪਾਣੀ, ਪਾਣੀ। ਲੈ ਵੀ ਵੀਰੋ, ਵੱਟ ਲਾਣ ਲੱਗੇ ਤੇ ਮੀਂਹ ਆ ਗਿਆ, ਦੇਖੋ ਕਿੰਨਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸਵੇਰ ਕੇ ਵੱਜ ਗਏ 7 ਤੇ 29 ਜੂਨ ਹੋ ਗਈ ਬਈ ਅੱਜ। ਤੇ ਤੁਹਾਨੂੰ ਪਤਾ ਹੀ ਵੀਰੋ, ਝੋਨੇ ਝੂਨੇ ਦਾ ਕੰਮ ਲਵੇ ਲੱਗ ਰਿਹਾ ਆਪਣਾ ਵੀ। ਤੇ ਆਪਣੇ ਠੇਕੇ ਠੇਕੇ ਵਾਲੇ ਕਿੱਲੇ ਲੈ ਗਏ, ਜਿਹੜੇ ਆਪਾਂ ਨੇ 5 ਕਿੱਲੇ ਠੇਕੇ ਲਿੱਤੇ ਸੀ ਤੇ ਉਹ ਰਹਿ ਗਏ। ਤੇ ਆਪਣਾ ਲੈਂਟਰ ਦਾ ਕੰਮ ਵੀ ਤੁਹਾਨੂੰ ਪਤਾ ਘਰੇ ਚੱਲ ਰਿਹਾ ਸੀ ਜਗ੍ਹਾ ਦਾ। ਤੇ ਬਈ ਮੀਂਹ ਦੇਖ ਲਓ, ਸਵੇਰੇ ਸਵੇਰੇ 7 ਵਜੇ ਨੂੰ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ। ਤੇ ਆਪਣਾ ਰਾਤ ਵੀ ਬਹੁਤ ਜ਼ਿਆਦਾ ਮੀਂਹ ਪਿਆ ਬਈ। ਕੱਲ੍ਹ ਇੰਨੀ ਜ਼ਿਆਦਾ ਬਈ ਗਰਮੀ ਤੀ ਤਾਂ ਛੱਡ ਦਿਓ ਗੱਲਾਂ। ਤੇ ਸਵੇਰ ਤੋਂ ਲੈ ਕੇ 6-7 ਵਜੇ ਤੱਕ ਇੰਨੀ ਜ਼ਿਆਦਾ ਗਰਮੀ ਤੀ ਤੇ ਆਪਾਂ ਨੇ ਖੇਤ ਮਾ ਕਬਾੜ ਕਬੂੜ ਵੱਟਾਂ ਵੁੱਟਾਂ ਲਾਈਆਂ ਸੀ, ਮਤਲਬ ਇੰਨੀ ਜ਼ਿਆਦਾ ਗਰਮੀ, ਛੱਡ ਦਿਓ ਗੱਲਾਂ। ਤੇ ਉਸ ਤੋਂ ਬਾਅਦ ਵੀ 7 ਵਜੇ ਸ਼ਾਮ ਕੇ ਤੇ ਇੰਨਾ ਜ਼ਿਆਦਾ ਬਾਰਿਸ਼ ਆਈ, ਮੀਂਹ ਆਈ ਤੇ ਛੱਡ ਦਿਓ ਗੱਲਾਂ, ਇੱਕ ਘੰਟਾ ਫੁੱਲ ਬਾਰਿਸ਼ ਪਈ ਆ ਤੇ ਸਾਰੀ ਰਾਤ ਵੀਰੋ ਪੈਂਦੀ ਰਹੀ ਆ। ਤੇ ਉਸ ਤੋਂ ਬਾਅਦ ਵੀ ਸਵੇਰੇ ਕੇ 7 ਵਜੇ ਆ, ਦੇਖੋ 7 ਵਜੇ ਨੂੰ ਫੇਰ ਬਾਰਿਸ਼ ਬਾਰਿਸ਼ ਪੈ ਗਈ, ਇੰਨੀ ਜ਼ਿਆਦਾ ਬਾਰਿਸ਼ ਪੈ ਰਹੀ ਆ ਤੇ ਰਾਤ ਦੀ। ਤੇ ਦੇਖਦੇ ਹਾਂ ਬਈ, ਮਤਲਬ ਪਾਣੀ ਦੇਖ ਲਓ ਤੁਸੀਂ, ਅੰਦਾਜ਼ਾ ਹੀ ਲਾ ਲਓ ਇੱਥੋਂ, ਤੇ ਸਾਰਾ ਹੀ ਬਾਹਰ ਜਾ ਰਿਹਾ ਪਾਣੀ। ਤੇ ਹੁਣ ਵੀ ਦੇਖੋ ਕਿੰਨੀ ਤੇਜ਼ ਆਪਾਂ ਖੇਤ 'ਚ ਜਾਣ ਲੱਗੇ ਤੇ, ਪਰ ਇੰਨੀ ਜ਼ਿਆਦਾ ਬਾਰਿਸ਼ ਆ ਗਈ ਤੇ ਦੇਖਦੇ ਹਾਂ ਕੀ ਬਣਦਾ। ਤੇ ਬਾਕੀ ਬਈ ਘਰਾਂ ਆਪਣਾ ਲੈਂਟਰ ਲੂੰਟਰ ਦਾ ਜਿਹੜਾ ਕੰਮ ਤਾਂ ਚੱਲ ਰਿਹਾ ਤੇ ਬਾਕੀ ਦੇਖਦੇ ਹਾਂ ਹੁਣ ਕੀ ਬਣਦਾ। ਤੇ ਚਲੋ ਫਿਰ ਪਹਿਲਾਂ ਆਪਾਂ ਤੁਹਾਨੂੰ ਆਪਣੇ ਜਗ੍ਹਾ ਦੇ ਹਾਲਾਤ ਦਿਖਾਉਂਦੇ ਹਾਂ ਕੀ ਹੋ ਰਹੇ ਆ। ਤੇ ਆਪਾਂ ਲੈਂਟਰ ਲੂੰਟਰ ਭੰਨ ਤੇ ਅੱਗੇ ਤੇ, ਤੇ ਸ਼ਟਰਿੰਗ ਸ਼ੂਟਰਿੰਗ ਲਿਆਏ ਤੇ ਕੱਲ੍ਹ। ਤੇ ਉਸ ਤੋਂ ਬਾਅਦ ਵੀ ਹਾਲੇ ਤੱਕ ਆਪਾਂ ਨੇ ਖੇਤਾਂ ਵੱਲ ਗਏ, ਕਿਉਂਕਿ 6 ਕੁ ਕਿੱਲੇ ਆਪਣੇ ਜੀਰੀ ਦੇ ਲੱਗੇ ਤੇ 2.5-3 ਕਿੱਲੇ ਆਪਣੇ ਤਿਆਰ ਤੇ। ਤੇ ਉਸ ਤੋਂ ਬਾਅਦ ਬਈ ਠੇਕੇ ਵਾਲਿਆਂ ਦੀ ਵਾਰੀ ਤੀ ਬਈ, ਬੋਰ ਕਰਾਇਆ ਤਾ ਜਿਹੜਾ, ਉਸਕੀ ਕੈਵਟੀ ਰਹਿ ਗਈ ਤੀ, ਪਰ ਮੀਂਹ ਪੈ ਗਿਆ ਬਈ। ਹੁਣ ਦੇਖਦੇ ਹਾਂ ਕੀ ਬਣਦਾ ਅੱਗੇ ਅੱਗੇ। ਤੇ ਹੁਣ ਤੁਹਾਨੂੰ ਪਹਿਲਾਂ ਆਪਾਂ ਆਪਣੀ ਲੈਂਟਰ ਦਾ ਦਿਖਾਉਂਦੇ ਹਾਂ ਕੀ ਹਾਲਾਤ ਹੋ ਰਹੇ ਆ, ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਖੇਤਾਂ 'ਚ। ਤੇ ਬਾਕੀ ਵੀਡੀਓ ਦੇ ਨਾਲ ਬਣੇ ਰਹੋ ਤੇ ਵਧੀਆ ਲੱਗੀ ਲਾਈਕ ਤੇ ਸ਼ੇਅਰ ਕਰਿਆ ਕਰੋ। ਚਲੋ ਫਿਰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਇਹ ਵੀ ਵੀਰੋ ਆਪਣਾ ਲੈਂਟਰ ਕੱਲ੍ਹ ਸ਼ਟਰਿੰਗ ਲੈ ਕੇ ਆਏ ਤੇ ਬਈ, ਉਹ ਟਰਾਲੀ ਖੜੀ ਹੈ ਦੇਖੋ। ਤੇ ਲੈਂਟਰ ਸਾਰਾ ਆਪਾਂ ਨੇ ਫੋੜ ਦਿਆ ਉੱਪਰ ਦੇ ਦੇਖੋ, ਤੇ ਤਲਾ ਦੇਖੋ ਕਿ ਖੰਡਾਰ ਪੈ ਰਿਹਾ ਬਈ। ਪਰ ਮੀਂਹ ਆ ਜਿਹੜਾ ਰਾਤ ਦਾ ਪੈ ਰਿਹਾ ਬਈ, ਬਹੁਤ ਜ਼ਿਆਦਾ ਮੀਂਹ ਪਿਆ ਰਾਤ ਵੀ, ਦੇਖੋ ਕੀ ਹਾਲ ਕਰਤਾ। ਤੇ ਹੁਣ ਵੀ ਪੈਣ ਲੱਗ ਰਿਹਾ ਦੇਖੋ। ਇਹ ਦੇਖੋ ਕਿੰਨੀ ਤੇਜ਼ ਮੀਂਹ ਪੈਣ ਲੱਗਿਆ ਹੁਣ। ਤੇ ਪਹਿਲਾਂ ਰਾਤ ਵੀ ਬਹੁਤ ਮੀਂਹ ਪਿਆ ਤੇ ਹੁਣ ਵੀ ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਤੇ ਆਪਣਾ ਦੇਖੋ ਘਰ ਦਾ ਕੰਮ ਚਲਾਇਆ ਹੋਇਆ ਸੀ ਜਿਹੜਾ, ਲੈਂਟਰ ਤੱਕ ਪਹੁੰਚ ਗਿਆ ਸੀ ਕੱਲ੍ਹ ਬਈ, ਪਲੇਟਾਂ ਪਲੂਟਾਂ ਪਾਣੀਆਂ ਸੀ, ਪਰ ਮੀਂਹ ਰੁਕਣ ਦਾ ਨਾਂ ਨਹੀਂ ਲੈ ਰਿਹਾ, ਦੇਖ ਸਕਦੇ ਹੋ ਤੁਸੀਂ। ਇਹ ਦੇਖੋ ਵੀਰੋ ਕਿੰਨੀ ਤੇਜ਼ ਆ ਗਿਆ। ਤੇ ਆਪਣੀ ਜੀਰੀ ਦੇ ਵੀਰੋ 7-6 ਕਿੱਲੇ ਲਾਏ ਤੇ ਆਪਾਂ ਨੇ, ਤੇ 6 ਕਿੱਲੇ, ਉਸ ਤੋਂ ਬਾਅਦ 2.5-3 ਕਿੱਲੇ ਤਿਆਰ ਕੀਤੇ ਹੋਏ ਆ। ਕੱਲ੍ਹ ਆਪਾਂ ਵੱਟਾਂ ਵੁੱਟਾਂ ਲਾ ਕੇ ਆਏ ਤੇ, ਪਰ ਮੀਂਹ ਬਈ ਦੇਖਦੇ ਹਾਂ ਕੀ ਬਣਦਾ, ਲੱਗਦਾ ਮੈਨੂੰ ਕਰੂਗਾ ਕੰਮ ਇਸ ਵਾਰ ਵੀ, ਕਿਉਂਕਿ ਇੰਨੀ ਤੇਜ਼ ਮੀਂਹ ਰਾਤ ਆਇਆ ਤੇ ਹੁਣ ਦੇਖ ਲਓ ਫੇਰ ਕਿੰਨੀ ਤੇਜ਼ ਆ ਗਿਆ।
ਬਈ ਸਾਰੇ ਕੰਮ ਵੀ ਝੜ ਰਹੇ ਆ ਆਪਣੇ, ਤੇ ਇੱਧਰ ਲੈਂਟਰ ਜਗ੍ਹਾ ਦਾ ਕੰਮ ਲੈਂਟਰ ਰਹਿੰਦਾ, ਤੇ ਉੱਧਰ ਝੋਨੇ ਦਾ ਕੰਮ ਪਿਆ, ਤੇ ਠੇਕੇ ਤੇ ਲਏ ਆ ਵੀਰੋ 5 ਕਿੱਲੇ, ਤੇ ਉਹ ਹਜੇ ਬਹੁਤ ਰੱਬ ਕੁਛ ਨਹੀਂ ਕਰਨ ਦੇ ਰਿਹਾ। ਤੇ ਮੀਂਹ ਬਾਈ ਕੱਲ੍ਹ ਇੰਨੀ ਜ਼ਿਆਦਾ ਗਰਮੀ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ, ਤੇ ਆਪਾਂ ਨੇ ਖੇਤਾਂ ਵਿੱਚ ਵੱਟਾਂ ਵੁੱਟਾਂ ਲਾਈਆਂ ਤੇ ਇੰਨੀ ਜ਼ਿਆਦਾ ਗਰਮੀ ਸੀ, ਬਹੁਤ ਜ਼ਿਆਦਾ। ਪਰ ਬਾਈ 7 ਕੁ ਵਜੇ ਇੰਨਾ ਜ਼ਿਆਦਾ ਮੀਂਹ ਆਇਆ ਨਾ, ਛੱਡ ਦੋ ਗੱਲਾਂ, 1 ਘੰਟਾ ਫੁੱਲ ਬਾਰਿਸ਼ ਪਈ ਆ ਤੇ ਰਾਤ ਭਰ ਪੈਂਦੀ ਰਹੀ ਆ। ਰਾਤ ਥੋੜ੍ਹਾ ਜਿਹਾ ਥੰਮਿਆ ਸੀ ਤੇ ਉਸ ਤੋਂ ਬਾਅਦ ਫੇਰ ਦੇਖੋ ਵੀ ਸਵੇਰੇ ਸਾਜਰੇ ਦੇਖੋ ਕਿੰਨਾ ਕਿੰਨਾ ਪੈਣ, 7 ਵਜੇ ਆ ਹੁਣ ਸਵੇਰ ਦੇ, ਤੇ ਹੁਣ ਵੀ ਦੇਖ ਲਓ ਕਿੰਨਾ ਕਿੰਨਾ ਲੱਗ ਰਿਹਾ ਪੈਣ। ਤੇ ਬੱਦਲ ਫੁੱਲ ਚੜ੍ਹ ਕੇ ਆਇਆ ਹੋਇਆ, ਦੇਖੋ ਫੁੱਲ ਚੜ੍ਹ। ਦੇਖਦੇ ਹਾਂ ਕੀ ਬਣਦਾ। ਤੇ ਹਲੇ ਆਪਾਂ ਤਾਂ ਖੇਤਾਂ 'ਚ ਨਹੀਂ ਗਏ ਵੀਰੋ, ਖੇਤਾਂ 'ਚ ਵੀ ਦੇਖਣੇ ਆ ਤੇ ਜੀਰੀ ਜੂਰੀ ਕਿਵੇਂ ਆ, ਤੇ ਬਾਕੀ ਦੇਖਦੇ ਹਾਂ ਚਲੋ ਜਾ ਕੇ, ਬਾਕੀ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਦੇਖੋ ਵੀ ਬਾਰਿਸ਼, ਤੇ ਵੀ ਉਹ ਬਾਰਿਸ਼ ਰਾਤ ਕੀ ਪੈ ਰਹੀ ਆ, ਰਾਤ ਵੀ ਇੰਨੀ ਜ਼ਿਆਦਾ ਬਾਰਿਸ਼ ਹੋਈ ਬਈ ਘੰਟਾ ਇੱਕ ਤੇ ਵੱਧ ਘੰਟੇ ਦੇ, ਤੇ ਰਾਤ ਨੂੰ ਸਾਰੀ ਰਾਤ ਮੈਨੂੰ ਲੱਗਦਾ ਪੈਂਦੀ ਰਹੀ, ਪਰ 1 ਘੰਟਾ ਫੁੱਲ ਤੇਜ਼ ਪਈ ਆ। ਤੇ ਉਸ ਤੋਂ ਬਾਅਦ ਬਈ ਥਮੀ ਆ ਥੋੜ੍ਹੀ ਜਿਹੀ, ਤੇ ਸਵੇਰੇ 7 ਵਜੇ ਹੀ ਫੇਰ ਚੱਲ ਗਈ। ਦੇਖੋ ਇੰਨਾ ਜ਼ਿਆਦਾ ਮੀਂਹ ਪਿਆ ਬਈ ਰਾਤ, ਆਪਣਾ ਜਗ੍ਹਾ ਦਾ ਕੰਮ ਵੀ ਵਿੱਚੇ ਖੜ੍ਹਿਆ ਹਲੇ, ਤੇ ਕੱਲ੍ਹ ਲੈਂਟਰ ਸ਼ਟਰਿੰਗ ਲੈ ਕੇ ਆਏ ਸੀ ਮਿਸਤਰੀ, ਤੇ ਇੱਦਾਂ ਹੀ ਖੜ੍ਹਿਆ। ਦੇਖੋ ਬਈ ਮੀਂਹ ਤੇ ਬੱਦਲ ਵੀ ਲਗਾਤਾਰ ਬਣਿਆ ਬੈਠਾ। ਦੇਖੋ ਅੱਗੇ ਦੇਖ ਲਓ ਬਈ ਆਪਣੇ, ਤੇ ਪਾਣੀ ਦੇਖ ਲਓ ਬਈ ਅੰਦਰ ਤੱਕ ਆ ਗਿਆ, ਕਿਉਂਕਿ ਆਪਾਂ ਨੇ ਉੱਥੇ ਮਿੱਟੀ ਗੇਰੀ ਸੀ ਘਰਾਂ ਨੂੰ ਕੱਢ ਕੱਢ ਕੇ ਅੰਦਰ ਨੂੰ, ਤੇ ਢੇਰ ਲੱਗ ਗਿਆ ਬਈ ਪਾਣੀ ਤੇ ਰੋਕ ਹੋ ਗਈ, ਤੇ ਫਿਰ ਆਪਾਂ ਨੇ ਇੱਧਰ ਨੂੰ ਖਾਲੀ ਮਾਰੀ ਤੇ ਇੱਧਰ ਨੂੰ ਬਾਹਰ ਜਾ ਰਿਹਾ, ਤੇ ਅੱਧਾ ਕੁ ਅੰਦਰ ਹੀ ਆਈ ਜਾਵਾ ਦੇਖੋ। ਤੇ ਬਾਕੀ ਇੱਧਰ ਵੀ ਦੇਖ ਲਓ ਬਈ ਕਿਤਨਾ ਮੀਂਹ ਫੁੱਲ ਚੱਲ ਰਿਹਾ, ਤੇ ਮਿੰਟਾਂ 'ਚ ਰੱਬ ਬਈ ਦੇਖੋ ਚਲਾ ਦਿੰਦਾ ਪਾਣੀ ਓ ਪਾਣੀ। ਦੇਖੋ ਬਈ ਪਾਣੀ ਕਿੰਨਾ ਕਰਤਾ, ਤੇ 15 ਕੁ ਮਿੰਟ ਬਾਰਿਸ਼ ਪਈ ਆ। ਲੈ ਵੀ ਦੇਖ ਲਓ ਜੀਰੀਆਂ ਦੇ ਹਾਲਾਤ, ਤੇ ਹਲੇ ਤੱਕ ਐਡੀ ਗੱਲਬਾਤ ਹੈ ਨਹੀਂ, ਜੀਰੀਆਂ ਠੀਕ ਆ, ਵਧੀਆ, ਪਾਣੀ ਪੂਰਾ ਪੂਰਾ ਹੀ ਆ। ਪਰ ਰੱਬ ਦੇ ਕੋਈ ਪਤਾ ਨਹੀਂ ਬਈ, ਹਲੇ ਵੀ ਦੇਖੋ ਕਿੰਨਾ ਬੱਦਲ ਹਟ ਗਿਆ, ਥੋੜ੍ਹਾ ਥੋੜ੍ਹਾ ਮੀਂਹ ਥੰਮ ਗਿਆ, ਤੇ ਹਜੇ ਕੋਈ ਪਤਾ ਨਹੀਂ ਜਦ ਤੱਕ ਬਈ ਬੱਦਲਾਂ ਦੇਖੋ ਕਿੰਨੇ ਖੜ੍ਹੇ ਆ। ਤੇ ਬਸ ਹੋਰ ਨਾ ਪਾਵੇ, ਵਧੀਆ ਗੱਲ ਆ। ਤੇ ਲਾਈਟ ਵੀ ਬਈ ਚੱਲ ਰਹੀ ਆ ਮੋਟਰਾਂ ਵਾਲੀ, ਤੇ ਬਾਕੀ ਠੀਕ ਆ ਹਲੇ ਤੱਕ, ਬਸ ਜ਼ਿਆਦਾ ਨਾ ਆਵੇ ਬਈ। ਦੇਖੋ ਪੂਰਾ ਪੂਰਾ ਪਾਣੀ ਆ ਵਧੀਆ, ਦੇਖੋ ਹੁਣ ਵੀ ਜੀਰੀਆਂ ਹੀ ਵਧੀਆ ਖੜ੍ਹੀਆਂ ਤੇ ਚੱਲ ਰਹੇ ਆ ਪੇਡਾ, ਤੇ ਬਸ ਹੁਣ ਜ਼ਿਆਦਾ ਨਾ ਆਵੇ, ਤੇ ਬਥੇਰਾ ਪੈ ਤਿਆ ਰੱਬ ਨੇ। ਤੇ ਬਾਕੀ ਬੱਦਲ ਹਲੇ ਤੱਕ ਖੜ੍ਹਿਆ, ਦੇਖਦੇ ਹਾਂ ਕੀ ਬਣਦਾ। ਤੇ ਬਾਕੀ ਆਪਾਂ ਵੀ ਦੇਖਦੇ ਹਾਂ ਆਪਣੇ ਝੋਨਾ ਜਾ ਕੇ। ਤੇ ਅੱਜ ਸੱਤੇ ਕਾ ਵੀ ਬਈ ਕਬਾੜ ਤੇ ਵੱਟ ਲਵਾਉਣੀ ਹੈ, ਤੇ ਕੱਲ੍ਹ ਆਪਣੀਆਂ ਲਾਈਆਂ ਦੀ। ਤੇ ਬਾਕੀ ਆਪਣੇ ਜਿਹੜੇ ਤਿਆਰ ਹੋ ਗਏ ਕਿੱਲੇ, ਉਹ ਆਪਣੇ ਲਾਤੀਆਂ ਸੀ। ਬਾਕੀ ਅੱਗੇ ਦੇਖਦੇ ਹਾਂ ਕੀ ਬਣਦਾ। ਤੇ ਚਲੋ ਫਿਰ ਵੀਡੀਓ ਦੇ ਨਾਲ ਬਣੇ ਰਹੋ।
ਤਾਂ ਬਾਈ ਮੀਂਹ ਆ ਜਿਹੜਾ ਹਟ ਗਿਆ ਹੁਣ ਤੇ ਮਤਲਬ ਥੋੜ੍ਹਾ ਥੋੜ੍ਹਾ ਰਹਿ ਗਿਆ, ਕਿਣ ਮਿਣ ਚੱਲ ਰਹੀ ਆ। ਤੇ ਬਾਕੀ ਆਪਾਂ ਖੇਤ ਵੱਲ ਆ ਗਏ ਸੀ ਵੀ ਦੇਖ ਲਓ ਜੀਰੀਆਂ ਦੇ ਹਾਲਾਤ। ਤੇ ਠੀਕ ਆ, ਹਾਲੇ ਤੱਕ ਇੰਨਾ ਜ਼ਿਆਦਾ ਹੈ ਨਹੀਂ ਨੁਕਸਾਨ। ਤੇ ਆਪਾਂ ਰਾਤ ਦੇ ਹੁਣ ਆਏ ਆ ਕਿਉਂਕਿ ਰਾਤ ਬਹੁਤ ਬਾਰਿਸ਼ ਪੈ ਗਈ ਸੀ ਵੀ ਆਪਾਂ ਕੱਖ ਕੁੱਖ ਲਿਆਏ ਤੇ ਤੇ ਵੱਢ ਗਈ ਸ਼ਾਮ ਨੂੰ ਤੇ ਉਸੇ ਟਾਈਮ ਆ ਗਈ ਸੀ। ਤੇ ਹਲੇ ਤੱਕ ਤਾਂ ਠੀਕ ਆ ਤੇ ਬਾਕੀ ਰੱਬ ਤੇ ਦੇਖਦੇ ਆ ਵੀ ਗੁੜ ਗੁੜ ਹਜੇ ਵੀ ਕਰਨ ਲੱਗ ਰਿਹਾ। ਤੇ ਬਾਈ ਆਪਣਾ ਇਲਾਕਾ ਹੈ ਥੋੜ੍ਹਾ ਜਿਹਾ ਨੀਵਾਂ, ਇਸ ਕਰਕੇ ਬਈ ਪਾਣੀ ਬਹੁਤ ਛੇਤੀ ਆ ਜਾਂਦਾ। ਤੇ ਤੁਹਾਨੂੰ ਆਪਾਂ ਨੇ ਦਿਖਾਇਆ ਵੀ ਆ ਕਈ ਪਿਛਲੇ ਆਪਣੇ ਚੈਨਲ ਤੇ ਬਲੌਗ ਪਾਉਂਦੇ ਰਹੇ ਹਾਂ ਆਪਾਂ। ਤੇ ਬਾਕੀ ਉੱਧਰ ਤੋਂ ਸਾਰਾ ਪਾਣੀ ਵੀ ਜੰਗਲ ਵੱਲ ਤੋਂ ਇੱਧਰ ਨੂੰ ਆਉਂਦਾ ਤੇ ਅੱਗੇ ਅੜ ਜਾਂਦਾ ਤੇ ਇੱਧਰ ਨੀਵਾਂ ਜਿਹਾ ਇਲਾਕਾ ਇਸ ਕਰਕੇ। ਤੇ ਬਾਕੀ ਹੁਣ ਨਾ ਰੱਬ ਪਾਵੇ ਚੰਗੀ ਗੱਲ ਆ, ਕਿਉਂਕਿ ਝੋਨਾ ਝੋਨਾ ਵਧੀਆ ਖੜਿਆ ਸਾਰਿਆਂ ਦਾ। ਤੇ ਬਾਕੀ ਆਪਣੇ ਦੇਖਦੇ ਹਾਂ ਜਾ ਕੇ ਕੀ ਹਾਲਾਤ ਨੇ ਖੇਤਾਂ 'ਚ। ਜਿਸ ਹਿਸਾਬ ਨਾਲ ਰਾਤ ਮੀਂਹ ਪਿਆ ਤਾਂ ਇੰਨੀ ਤੇਜ਼, ਇੰਨੀ ਜ਼ਿਆਦਾ ਬਾਰਿਸ਼ ਆਈ ਸੀ ਵੀ ਬਹੁਤ ਤੇਜ਼। ਤੇ ਆਪਾਂ ਨੂੰ ਐਂ ਤਾਂ ਵੀ ਜੇ ਖਾਲੀ ਵਾਹਣ ਪਏ ਆ ਵੀ ਫੁੱਲ ਭਰ ਗਏ ਹੋਣੇ ਤੇ ਕੱਦੋਂ ਹੋ ਜਾਣਗੇ, ਪਰ ਨਹੀਂ, ਐਡੀ ਗੱਲਬਾਤ ਹੋਈ ਨਹੀਂ, ਕਿਉਂਕਿ ਇਸ ਕਰਕੇ ਪਾਣੀ ਥੋੜ੍ਹਾ ਜਿਹਾ ਇਹਨਾਂ ਪੀ ਲਿਆ ਕਿਉਂਕਿ ਸੁੱਕੇ ਖੇਤ ਇਸ ਕਰਕੇ। ਤੇ ਮੌਸਮ ਦੇਖੋ ਬਈ ਕਿੰਨਾ ਵਧੀਆ ਵਿਊ ਬਣ ਰਿਹਾ। ਤੇ ਬਈ ਸੱਤਾ ਵੀਰ ਆ ਗਿਆ ਆਪਣਾ। ਤੇ ਇੱਧਰ ਦੇਖੋ ਵੀ ਬੱਦਲ ਇੱਧਰ ਨੂੰ ਫੇਰ ਚੜ੍ਹ ਕੇ ਆ ਗਿਆ। ਤੇ ਵਿਊ ਚੈੱਕ ਕਰੋ ਵੀ ਕਿੰਨਾ ਵਧੀਆ ਲੱਗ ਰਿਹਾ, ਕਿੰਨਾ ਵਧੀਆ ਮੌਸਮ ਬਣਿਆ ਹੋਇਆ। ਤੇ ਮੌਸਮ ਰੱਬ ਬੇਸ਼ੱਕ ਇੱਦਾਂ ਦਾ ਰੱਖੇ ਬਈ, ਮੀਂਹ ਨਾ ਪਾਵੇ, ਕਿਉਂਕਿ ਮੀਂਹ ਨਾਲ ਬਹੁਤ ਨੁਕਸਾਨ ਹੋ ਸਕਦਾ। ਤੇ ਹੁਣ ਤੁਹਾਨੂੰ ਪਤਾ ਝੋਨੇ ਝੋਨੇ ਲੱਗ ਗਏ, ਹਾਲੇ ਹੌਲੇ ਆ ਝੋਨੇ ਵੀ, ਤੇ ਇਸ ਕਰਕੇ। ਤੇ ਸੱਤਾ ਬਾਈ ਆ ਗਿਆ ਆਪਣਾ। ਤੇ ਅੱਜ ਇਸਕੀ ਬਾਈ ਵੱਟਾਂ ਲਵਾਉਣੀਆਂ ਆਪਾਂ ਨੇ। ਕੱਲ੍ਹ ਆਪਾਂ ਨੇ ਇਸ ਤੇ ਇਹਨੇ ਆਪਣੀਆਂ ਲਾਈਆਂ ਤੇ ਅੱਜ ਆਪਾਂ ਇਸਕੀ ਇੱਕ ਵੱਟ ਤੇ ਕਬਾੜ ਥੋੜ੍ਹਾ ਜਿਹਾ ਕੱਢਣਾ ਤੇ ਉਸ ਤੋਂ ਬਾਅਦ ਫੇਰ ਦੇਖਦੇ ਹਾਂ। ਤੇ ਆਪਣਾ ਬਈ 1 ਕਿੱਲਾ ਮੋਟਰ 'ਪਾ ਰਹਿ ਗਿਆ, ਜਿਸ ਮਾ ਪੌਦ ਆ, ਤੇ 1.5 ਕੁ ਵਿੱਘਾ ਆਪਣਾ ਉਹ ਜੰਗਲ ਕੋਲ ਰਹਿ ਗਿਆ ਆਪਣਾ, ਜਿਹੜਾ ਤਿਆਰ ਹੋਣ ਤੋਂ। ਬਾਕੀ ਠੇਕੇ ਤੇ ਲਏ ਆ ਜਿਹੜੇ 5 ਕਿੱਲੇ, ਉਹ ਲਾਣੇ ਪਏ ਆ ਜੀ, ਕਿਉਂਕਿ ਬੋਰ ਕਰਾਇਆ ਵੀ ਥੋੜ੍ਹੇ ਦਿਨ ਹੋਏ ਆ ਕੱਲ੍ਹ, ਤੇ ਕੈਵਟੀ ਕੂਵਟੀ ਪਾਣੀ ਦਾ ਸਾਫ਼ ਕਰਾਉਣਾ ਇਸ ਕਰਕੇ। ਤੇ ਬਾਕੀ ਸੱਤੇ ਵੀਰ, ਕਿਵੇਂ ਰਿਹਾ ਮੀਂਹ?
ਵਧੀਆ ਪੈ ਗਿਆ ਮੀਂਹ।
ਮੀਂਹ ਹੋਰ ਤਾਂ ਨਹੀਂ ਪੈਣਾ ਚਾਹੀਦਾ ਹੁਣ।
ਹਫ਼ਤਾ ਕੁ ਨਾ ਪਵਾ।
ਵਾਹ ਬਾਈ, ਇੱਕ ਹਫ਼ਤਾ ਮੀਂਹ ਨਾ ਪਵਾ, ਵਧੀਆ ਗੁਜ਼ਾਰਾ ਹੋ ਜਾਏਗਾ, ਕਿਉਂਕਿ ਝੋਨੇ ਨੂੰ ਪਾਣੀ ਫੁੱਲ ਹੁਣ ਮਿਲ ਗਿਆ।
ਮੌਸਮ ਠੰਡਾ ਕਲੀਅਰ।
ਮੌਸਮ ਵੀ ਦੇਖੋ ਕਿੰਨਾ ਵਧੀਆ ਹੋ ਗਿਆ ਤੇ ਇੱਦਾਂ ਦਾ ਮੌਸਮ ਰੱਖੇ ਰੱਬ, ਮੀਂਹ ਨਾ ਪਾਵੇ। ਤੇ ਕਿਉਂਕਿ ਕੱਲ੍ਹ ਬਾਈ ਬਹੁਤ ਜ਼ਿਆਦਾ ਗਰਮੀ ਸੀ, ਇੰਨੀ ਜ਼ਿਆਦਾ ਗਰਮੀ ਸੀ ਬਾਈ, ਬਸ ਚੱਕਰ ਆਉਣ ਵਾਲੇ ਹੋ ਗਏ ਤੇ ਆਪਾਂ ਨੇ ਵੱਟਾਂ ਲਾਈਆਂ ਸਾਰਾ ਦਿਨ ਸੱਤੇ ਨੇ ਤੇ ਮੰਨੇ। ਤੇ ਉਸ ਤੋਂ ਬਾਅਦ ਵੀ ਸ਼ਾਮ ਹੋਈ, ਇੰਨਾ ਜ਼ਿਆਦਾ ਮਤਲਬ ਮੀਂਹ ਪਿਆ, ਪਤਾ ਹੀ ਨਹੀਂ ਲੱਗਿਆ। ਕੁੱਤਾ ਵੀ ਦੇਖੋ ਬਈ। ਲੈ ਬਈ ਆਪਣੇ 2 ਕਿੱਲੇ ਤੇ ਜਿਹੜੇ ਠੇਕੇ ਵਾ ਤੇ ਉਹ ਦੇਖ ਲਓ ਬਈ ਹਾਲਾਤ ਇਹਨਾਂ ਦੇ ਠੀਕ ਆ, ਵਧੀਆ, ਇੱਕ ਨੰਬਰ ਜੀਰੀ ਖੜੀ ਆ। ਤੇ ਬੱਦਲ ਦੇਖ ਲਓ, ਬਾਕੀ ਹਲੇ ਸਮੇਂ ਦਾ ਬਈ ਮੌਸਮ ਦਾ ਕੋਈ ਪਤਾ ਨਹੀਂ। ਤੇ ਸੱਤੇ ਕਾ ਪਹਿਲਾਂ ਆਪਾਂ ਕਬਾੜ ਕਢਾ ਕੇ ਵੱਟ ਲਵਾ ਕੇ ਆਈਏ, ਫਿਰ ਆਪਣੇ ਖੇਤਾਂ 'ਮਾ ਚੱਲਾਂਗੇ। ਉਹ ਦੇਖੋ ਬਈ, ਉਹ ਬੰਦੇ ਕਾ ਨਾ 2 ਕਿੱਲਿਆਂ ਮਾ ਇੰਨਾ ਕਬਾੜ ਵਾ ਜਿੰਨਾ ਸਾਰੇ ਗਾਉਂ ਕਾ ਨਹੀਂ ਹੁੰਦਾ।
ਲੈ ਵੀ ਸੱਤੇ ਕੇ ਖੇਤਾਂ ਪਹੁੰਚ ਗਏ ਬਈ, ਮਾਨੇ ਕਬਾੜ ਕੱਢਣ। ਤੇ ਪਹਿਲਾਂ ਇਸਕਾ ਥਮੇ ਕਿੱਲਾ ਦੇਖਿਓ, ਭੈਣ ਦੀ ਆ ਗਿਆ ਕਿੰਨਾ ਲੰਬਾ, ਬੰਦਾ ਰੇਹ ਨਹੀਂ ਪਾ ਸਕਦਾ।
ਕਹਿੰਦਾ ਜਿਹਨੂੰ ਕੋਈ ਤਕਲੀਫ ਹੈ ਤਾਂ ਆ ਕੇ ਕਰਵਾ ਸਕਦਾ ਹੈ। ਨਹੀਂ ਦਿੰਦੇ ਕਿਸੇ ਨੂੰ।
ਇੱਧਰ ਦੇਖੋ ਬਈ, ਬੱਦਲ ਫੇਰ ਆ ਰਿਹਾ ਪੂਰਾ ਚੜ ਚੜ ਕੇ।
ਉਹ ਬੱਲੇ, ਕਬਾੜ ਕਿੱਥੇ ਹੈ ਸਾਡਾ? ਸਾਡਾ ਕਬਾੜ ਹੀ ਨਹੀਂ ਮੈਨੂੰ ਲੱਗਦਾ ਰਿਹਾ ਹੈਗਾ। ਕੋਈ ਖਾ ਗਿਆ, ਲੈ ਗਿਆ ਚੱਕ ਕੇ। ਕਬਾੜ ਕਿੱਥੇ ਗਿਆ ਸਾਡਾ? ਉਹ ਕਬਾੜ ਤਾਂ ਹੈ ਹੀ। ਕਬਾੜ ਤੇ। ਉਹ ਕਬਾੜ ਕਿੱਥੇ ਗਿਆ ਹੈ? ਕਬਾੜ ਹੈ। ਕਬਾੜ ਕਿੱਥਾ ਹੋ ਗਿਆ ਮਾਰਾ?
ਹੋ ਗਿਆ ਇਕੱਠਾ।
ਬਸ ਇਹੀ ਕਬਾੜ ਆ।
ਹੋਰ।
ਮੈਂ ਤਾਂ ਫੁੱਦੂ ਬਸਰ ਕੱਢਦਾ ਰਿਹਾ। ਇੰਨਾ ਕੁ ਤਾਂ ਮੇਰਾ ਰਹਿ ਰਿਹਾ।
ਉਹ ਦੇਖੋ ਬਈ, ਕਿੱਲੇ ਕੀ ਲੰਬਾਈ ਦੇਖੋ ਇਸਕੀ, ਆ ਬਈਏ ਲੱਗ ਰਹੇ ਉੱਥੇ ਤੱਕ ਆ ਬਈ।
ਅੱਜ ਵੀ ਲੈ।
ਜੇ ਬਈ ਬੰਦਾ ਰੇਹ ਪਾਣ ਵਗ ਜਾ ਨਾ, ਪਹਿਲਾਂ ਉਰੇ ਤੇ ਇੱਕ ਝੋਲੀ ਲੈ ਜਾਣੀ ਪੜਾ ਸਿਰੇ ਤੱਕ, ਫਿਰ ਉੱਧਰ ਤੇ ਇੱਕ ਬੰਦਾ ਹੋਰ ਖੜਾਣਾ ਪੜਾ ਬਈ, ਭਰ ਕਾ ਝੋਲੀ ਤਾਂ ਇੱਧਰ ਨੂੰ ਆਣਾ ਪਵਾ। ਵੱਟ ਨਹੀਂ ਪਾ ਸਕਦਾ, ਦੇਖੋ ਬਈ ਕਿਸਮਾਂ। ਲੈ ਵੀ ਸੱਤੇ ਕਬਾੜ ਇੰਨਾ ਕਾ ਕੱਢਗਾ ਤੇ ਵੱਟ ਲਾਗਾ, ਫਿਰ ਉੱਧਰ ਨੂੰ ਚੱਲਾਂਗੇ ਆਪਾਂ। ਪਾਣੀ, ਪਾਣੀ, ਪਾਣੀ। ਇੱਧਰ ਬਈ ਇੰਨਾ ਮੀਂਹ ਪੈ ਰਿਹਾ, ਬੰਦੇ ਨੇ ਮੋਟਰ ਚਲਾ ਰੱਖੀ ਹੈ, ਦੇਖੋ। ਤਾਂ ਦੇਖਿਆ ਲਾਈਟ ਆ ਗਈ। ਲੈ ਵੀ ਵੀਰੋ, ਸੱਤੇ ਆਪਾਂ ਨੇ ਕੱਢ ਦੀ ਕਬਾੜ ਤੇ ਵੱਟ ਰਹਿ ਗਈ ਵੀ ਥੋੜੀ ਜੀ। ਤੇ ਮੌਸਮ ਬਾਈ ਖਰਾਬ ਹੁਆ ਤੱਕ ਦੇਖੋ। ਕਿਸ ਪਾ ਦੇ। ਲੈ ਵੀ ਵੀਰੋ, ਵੱਟ ਲਾਣ ਲੱਗੇ ਤੇ ਮੀਂਹ ਆ ਗਿਆ, ਦੇਖੋ ਕਿੰਨਾ ਵਧੀਆ।
ਛੇਤੀ ਪਾ ਲੈ, ਭਿੱਜ ਜਾਗਾ।
ਤੇ ਉਹ ਦੇਖ ਲਿਫਾਫੇ ਮਾ ਕਰਿਆ ਮੈਂ ਮੋਬਾਈਲ ਪਾ ਲੈਣ ਦੇ। ਤੇ ਬਾਈ ਮੀਂਹ ਆ ਗਿਆ, ਮਾਨੇ ਵੱਟ ਥੋੜੀ ਜਿਹੀ ਰਹਿ ਗਈ ਸੀ ਮਾਰੀ ਉੱਥੇ ਤੱਕ। ਲੈ ਵੀਰੋ, ਸੱਤੇ ਕੀ ਵੱਟ ਆਪਾਂ ਨੇ ਲਾਤੀ ਬਾਈ, ਤੇ ਅੱਧਾ ਘੰਟਾ ਲੱਗਿਆ ਮੈਨੂੰ। ਤੇ ਉਹ ਵੱਟ ਲਾਈ ਆ ਵੀ ਸਿਰੇ ਤੱਕ, ਉਹ ਉੱਥੇ ਦੋੜਾ ਪੱਟਗਾ। ਤੇ ਵੀ ਇਸ ਕਿੱਲੇ ਵਿਚਾਲੇ ਨੂੰ ਵੱਟ ਕੱਢਣੀ ਆ ਇੱਕ। ਤੇ ਉਸ ਤੋਂ ਬਾਅਦ ਚਲਾਂਗੇ ਆਪਾਂ ਮੋਟਰ ਵਾ, ਦੇਖਦੇ ਆਂ ਥੋੜਾ ਜਿਹਾ ਕਬਾੜ ਆਪਣਾ। ਲੈ ਵੀ ਮਿੱਤਰੋ, ਤੇ ਆਪਾਂ ਖੇਤ ਮਾ ਤੇ ਘਰਾਂ ਆ ਗਏ ਤੇ ਫਿਟਿੰਗ ਦਾ ਸਮਾਨ ਲੈ ਕੇ ਆਣਾ ਆਪਾਂ ਨੇ ਤੇ ਜਗ੍ਹਾ ਗਾ, ਤੇ ਇਸ ਕਰਕੇ ਆ ਗਏ। ਤੇ ਬਾਕੀ ਬਲੌਗ ਅਗਲੇ ਬਲੌਗ ਮਾ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਬਾਕੀ ਵੀਡੀਓ ਵਧੀਆ ਲੱਗੀ ਵੀਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।